White House ਦੇ ਨਾਲ ਸੰਬੰਧਿਤ ਆ। White House ਨੇ ਇੱਕ ਨਵੀਂ ਮੀਡੀਆ ਪਾਲਿਸੀ ਜੋ ਚਾਲੂ ਕੀਤੀ ਆ, ਉਹਦੇ ਮੁਤਾਬਕ ਉਹਨਾਂ ਨੇ ਕਈ ਜਿਹੜੀਆਂ ਵਾਇਰ ਸਰਵਿਸਿਜ਼ ਆ, ਉਹਨਾਂ ਨੂੰ ਰੀਸਟ੍ਰਿਕਟ ਕੀਤਾ ਆ। ਤੁਹਾਨੂੰ ਯਾਦ ਹੋਊਗਾ, ਪਿਛਲੇ ਦਿਨਾਂ ਦੇ ਵਿੱਚ Associated Press ਨੇ ਕੇਸ ਫਾਈਲ ਕੀਤਾ ਸੀ White House ਦੇ ਅਗੇਂਸਟ ਵੀ ਸਾਨੂੰ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀਆਂ ਬਰੀਫਿੰਗਸ ਆ, ਉਹਨਾਂ ਨੂੰ ਕਵਰ ਨਹੀਂ ਕਰਨ ਦਿੱਤਾ ਜਾਂਦਾ ਜਾਂ ਸਾਡਾ ਕੁਐਸਚਨ ਜਿਹੜਾ ਆ ਉਹ ਨਹੀਂ ਲਿਆ ਜਾਂਦਾ। ਤੇ ਜੱਜ ਨੇ ਰੂਲਿੰਗ Associated Press ਦੇ ਹੱਕ ਦੇ ਵਿੱਚ ਦਿੱਤੀ ਸੀ ਵੀ ਹਾਂ, ਤੁਹਾਨੂੰ ਬਿਲਕੁਲ ਹੱਕ ਹੈਗਾ ਇਹ ਕੁਐਸਚਨ ਪੁੱਛਣ ਦਾ। ਤੇ ਹੁਣ ਕਹਿੰਦੇ ਸਿਰਫ ਜਿਹੜਾ ਆ ਕੁਛ ਕੁ ਏਜੰਸੀਜ਼ ਨੂੰ ਇਹ ਐਕਸੈਸ ਦਿੱਤਾ ਗਿਆ। ਹਜੇ ਵੀ ਜੋ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਜੋ ਜੱਜ ਦੀ ਰੂਲਿੰਗ ਆ, ਉਹਨੂੰ ਫੋਲੋ ਨਹੀਂ ਕਰ ਰਿਹਾ ਹੈਗਾ। Associated Press ਬਹੁਤ ਵੱਡੀ ਆਰਗੇਨਾਈਜੇਸ਼ਨ ਆ, ਜਿਹਨੂੰ ਮਿਲੀਅਨਸ ਨਹੀਂ, ਬਿਲੀਅਨਸ ਆਫ ਲੋਕ ਆਲ ਓਵਰ ਦੀ ਵਰਲਡ ਜਿਹੜੇ ਸੁਣਦੇ ਆ ਜਾਂ ਦੇਖਦੇ ਆ ਜਾਂ ਪੜ੍ਹਦੇ ਹੈਗੇ ਆ। ਯੂਐਸ ਦੇ ਡਿਸਟ੍ਰਿਕਟ ਜੱਜ ਟ੍ਰੈਵਰ ਐਨ ਮੈਕਫੈਡਨ, ਉਹਨਾਂ ਨੇ ਇਹ ਕਿਹਾ ਸੀ ਭਈ ਤੁਸੀਂ ਜਿਹੜਾ ਇਹ ਮੈਂ ਰੂਲਿੰਗ ਦਿੱਤੀ ਆ, ਇਸ ਨੂੰ ਓਬੇ ਕਰੋ। ਹਾਲਾਂਕਿ ਇਹ ਕੋਈ ਵੱਡਾ ਇਸ਼ੂ ਨਹੀਂ ਸੀ। Associated Press ਨੇ ਜੋ ਗਲਫ ਆਫ ਮੈਕਸੀਕੋ ਆ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕਿਹਾ ਵੀ ਹੁਣ ਇਹ ਗਲਫ ਆਫ ਅਮਰੀਕਾ ਆ। ਜੋ ਮੈਕਸੀਕੋ ਦੀ ਪ੍ਰੈਜ਼ੀਡੈਂਟ ਆ ਸ਼ੌਨਬਰਗ, ਉਹਨਾਂ ਨੇ ਵੀ ਇਹਦੇ ਅਗੇਂਸਟ ਜਿਹੜਾ ਆਪਣਾ ਪ੍ਰੋਟੈਸਟ ਕੀਤਾ ਸੀ, ਪਰ Associated Press ਨੇ ਉਹਨੂੰ ਗਲਫ ਆਫ ਮੈਕਸੀਕੋ ਹੀ ਆਪਣੀਆਂ ਖਬਰਾਂ ਦੇ ਵਿੱਚ ਰੱਖਿਆ, ਜਿਸ ਨੂੰ ਲੈ ਕੇ ਜੋ ਆਪਸ ਦੇ ਵਿੱਚ ਇਹਨਾਂ ਦੀ White House ਦੀ ਤੇ Associated Press ਦੀ ਜਿਹੜੀ ਤਲਖੀ ਵਧੀ ਹੈਗੀ ਆ। ਜੋ ਕੈਰੋਲਿਨ ਲਵਿਟ ਪ੍ਰੈਸ ਸੈਕਟਰੀ ਹੈਗੀ ਆ, ਉਹਨਾਂ ਨੇ ਕੋਈ ਇਹਦੇ ਬਾਰੇ ਹਜੇ ਤੱਕ ਜਵਾਬ ਨਹੀਂ ਦਿੱਤਾ। Associated Press ਦਾ ਜਿਹੜਾ ਲਾ ਸੂਟ ਆ, ਉਹ ਇਹ ਕਲੇਮ ਕਰਦਾ ਵੀ ਜਿਹੜਾ ਫਸਟ ਅਮੈਂਡਮੈਂਟ ਰਾਈਟਸ ਆ, ਉਸ ਨੂੰ White House wallet ਕਰ ਰਿਹਾ ਬਾਈ ਬਲੌਕਿੰਗ it's reporters ਤੇ ਫੋਟੋਗ੍ਰਾਫਰਸ ਫॉर ਕਵਰਿੰਗ ਟਰੰਪ। ਤੇ ਮੈਕਫੈਡਨ ਜੋ ਜੱਜ ਹੈਗੇ ਆ, ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਸੀ ਵੀ Associated Press ਨੂੰ ਉਦਾਂ ਹੀ ਟਰੀਟ ਕਰੋ ਜਿੱਦਾਂ ਤੁਸੀਂ ਹੋਰ ਨਿਊਜ਼ ਆਰਗੇਨਾਈਜੇਸ਼ਨਸ ਨੂੰ ਟਰੀਟ ਕਰਦੇ ਹੈਗੇ ਆ। ਸੋ ਹਜੇ ਤੱਕ ਵੀ ਕਸ਼ਮਕਸ਼ ਜਿਹੜੀ ਆ Associated Press ਤੇ White House ਦੇ ਵਿੱਚ ਚੱਲ ਰਹੀ ਹੈਗੀ ਆ।
ਜੀ ਬਿਲਕੁਲ।